ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਮਕਸਦ ਤਹਿਤ ਸ਼ੁਰੂ ਕੀਤੇ ਹਰ ਪਿੰਡ ਖੇਡ ਮੈਦਾਨ ਯੋਜਨਾ ਤਹਿਤ ਵਿਧਾਨ ਸਭਾ ਹਲਕਾ ਰਾਏਕੋਟ ਦੇ 39 ਪਿੰਡਾਂ ਵਿੱਚ ਬਣ ਰਹੇ ਆਧੁਨਿਕ ਖੇਡ ਗਰਾਊਂਡਾਂ ਦਾ ਹਲਕਾ ਵਿਧਾਇਕ ਠੇਕੇਦਾਰ ਹਾਕਮ ਸਿੰਘ ਵੱਲੋਂ ਟੱਕ ਲਗਾ ਕੇ ਨਿਰਮਾਣ ਕਾਰਜ ਆਰੰਭ ਕਰਵਾਏ ਗਏ ਨੇ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹਲਕਾ ਰਾਏਕੋਟ ਦੇ 39 ਪਿੰਡਾਂ ਵਿੱਚ 9.25 ਕਰੋੜ ਦੀ ਲਾਗਤ ਨਾਲ ਆਧੁਨਿਕ ਸਹੂਲਤਾਂ ਨਾਲ ਲੈਸ ਨਵੇਂ ਖੇਡ ਮੈਦਾਨ ਬਣਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਵਾਲੀਬਾਲ ਕੋਰਟ, ਹਾਈ ਮਾਸਕ ਲਾਈਟਾਂ, ਬਾਥਰੂਮ, ਸਿਟਿੰਗ ਬੈਂਚ, ਟਿਊਬਵੈੱਲ, ਫੁੱਟ ਲਾਈਟਾਂ ਆਦਿ ਦਾ ਨਿਰਮਾਣ ਕਰਵਾਇਆ ਜਾਵੇਗਾ। ਉੱਥੇ ਹੀ ਬੱਚਿਆਂ ਨੂੰ ਖੇਡਾਂ ਲਈ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ, ਬਲਕਿ ਠੇਕੇਦਾਰਾਂ ਨੂੰ ਇਹਨਾਂ ਖੇਡ ਮੈਦਾਨਾਂ ਦਾ ਨਿਰਮਾਣ ਕਾਰਜ 6 ਮਹੀਨਿਆਂ ਵਿੱਚ ਮੁਕੰਮਲ ਕਰਨ ਲਈ ਵੀ ਆਖਿਆ ਗਿਆ ਹੈ। ਉਹਨਾਂ ਦੱਸਿਆ ਕਿ ਹਲਕਾ ਰਾਏਕੋਟ ਵਿੱਚ ਵਿਕਾਸ ਕਾਰਜ ਵੱਡੇ ਪੱਧਰ ਤੇ ਚੱਲ ਰਹੇ ਨੇ, ਜਿਸ ਦੌਰਾਨ 35 ਸੜਕਾਂ ਉੱਪਰ ਪ੍ਰੀਮਿਕਸ ਪਾ ਕੇ ਲੋਕਾਂ ਨੂੰ ਆਵਾਜਾਈ ਦੌਰਾਨ ਪੇਸ਼ ਆ ਰਹੀਆਂ ਦਿੱਕਤਾਂ ਨੂੰ ਦੂਰ ਕੀਤਾ ਜਾ ਰਿਹਾ। ਇਸੇ ਤਰ੍ਹਾਂ ਪੰਜਾਬ ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਚੋਣ ਵਾਅਦਿਆਂ ਨੂੰ ਪੂਰਾ ਕਰਕੇ ਇੱਕ ਮਿਸਾਲ ਕਾਇਮ ਕੀਤੀ ਹੈ, ਬਲਕਿ ਆਉਂਦੇ ਸਮੇਂ ਵਿੱਚ ਇੱਕ ਦੋ ਚੋਣ ਵਾਅਦੇ ਰਹਿੰਦੇ ਨੇ, ਉਹਨਾਂ ਨੂੰ ਵੀ ਜਲਦ ਪੂਰਾ ਕੀਤਾ ਜਾਵੇਗਾ। ਇਸ ਮੌਕੇ ਪਿੰਡਾਂ ਦੇ ਆਗੂਆਂ ਤੇ ਪੰਚਾਂ ਸਰਪੰਚਾਂ ਨੇ ਹਲਕਾ ਵਿਧਾਇਕ ਠੇਕੇਦਾਰ ਹਾਕਮ ਸਿੰਘ ਵੱਲੋਂ ਨਵੇਂ ਖੇਡ ਗਰਾਊਂਡ ਬਣਾਉਣ, ਸੜਕਾਂ ਦੀ ਮੁਰੰਮਤ ਅਤੇ ਹੋਰ ਵਿਕਾਸ ਕਾਰਜ ਕਰਵਾਉਣ ਲਈ ਧੰਨਵਾਦ ਕੀਤਾ ਹੈ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਇਹ ਖਾਸ ਰਿਪੋਰਟ।
ਹਾਂਜੀ ਐਮਐਲਏ ਸਾਹਿਬ, ਅੱਜ ਇਹ ਕੀ ਉਦਘਾਟਨ ਕਰ ਰਹੇ ਹੋ ਤੇ ਅਗਲਾ ਕੀ ਪ੍ਰੋਗਰਾਮ?
ਇਹ ਸਾਡੇ ਪੰਜਾਬ ਸਰਕਾਰ ਵੱਲੋਂ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜਿਹੜਾ ਅਸੀਂ ਖੇਡਾਂ ਦੇ ਸੰਬੰਧ 'ਚ ਉਤਸ਼ਾਹਤ ਕਰਨ ਲੱਗੇ ਆ, ਉਹਦੇ ਵਿੱਚ ਸਾਡੇ 39 ਗਰਾਊਂਡ ਆ ਜਿਹੜੇ ਆਪਣੇ ਹਲਕੇ ਨੂੰ ਮਿਲੇ ਆ, ਜਿਹਦੇ ਵਿੱਚ ਅਸੀਂ ਕੱਲ੍ਹ ਤੇ ਪਰਸੋਂ ਵੀ ਲੱਗੇ ਰਹੇ ਆ ਇਹਨਾਂ ਦਾ ਕੰਮ ਸਟਾਰਟ ਕਰਨ ਵਾਸਤੇ। ਮੇਰੇ ਖਿਆਲ ਆ 20-22 ਤਾਂ ਪਿੰਡ ਹੋ ਚੁੱਕੇ ਆ ਜਿਨ੍ਹਾਂ 'ਤੇ ਹੀ ਚੱਲ ਰਿਹਾ ਕੰਮ। ਬਾਕੀ ਇਹ ਜਿਹੜਾ ਸਾਡਾ ਹੋਣਾ ਜਿਹੜਾ ਪਿੰਡ ਆ, ਅੱਜ ਅਸੀਂ ਬਹੁਤ ਪਿੰਡ ਕਰਕੇ ਆਏ ਆ, ਜਿਹਦੇ ਵਿੱਚ ਚੱਕ ਭਾਈ ਕਾ ਹੋ ਗਿਆ, ਬੱਸੀਆਂ ਪਿੰਡ ਹੋ ਗਿਆ, ਜੱਟਪੁਰਾ, ਹੋਰ ਕਈ ਪਿੰਡ ਐਸੇ ਆ ਜਿਹੜੇ ਹੋ ਗਏ। ਤੇ ਇਹਦੇ ਵਿੱਚ ਆ ਹੁਣ ਅਸੀਂ ਜਿਹੜਾ ਇੱਥੇ ਆ ਪਿੰਡ ਤਲਵੰਡੀ ਰਾਏ ਆ, ਇੱਥੇ ਸਾਡੇ ਜਿਹੜੇ ਬਲਾਕ ਦੇ ਪ੍ਰਧਾਨ ਆ ਜਗਤਾਰ ਸਿੰਘ ਤਾਰਾ ਜੀ ਵੀ ਨਾਲ ਖੜ੍ਹੇ ਆ, ਗੁਰਪ੍ਰੀਤ ਸਿੰਘ ਆ ਸਾਡੇ ਜਿਹੜੇ ਮੋਹਰੀ ਆ, ਹੋਰ ਵੀ ਸਾਡੇ ਪਤਵੰਤੇ ਬਹੁਤ ਖੜ੍ਹੇ ਆ, ਬੀਬੀਆਂ ਭੈਣਾਂ ਵੀ ਖੜ੍ਹੀਆਂ ਨੇ। ਇਹ ਹੁਣ ਅਸੀਂ ਪਿੰਡ ਦੇ ਵਿੱਚ ਜਿਹੜਾ 34 ਲੱਖ ਆ, 34 ਲੱਖ ਕੁਛ, 34,80,000 ਆ ਜਿਹੜਾ ਇਸ ਪਿੰਡ ਨੂੰ ਅਸੀਂ ਗਰਾਊਂਡ ਨੂੰ ਜਿਹੜਾ ਲਾਉਣਾ ਇੱਥੇ, ਤੇ ਉਹਦਾ ਅਸੀਂ ਟੱਕ ਲਾ ਕੇ ਅੱਜ ਕੰਮ ਦੀ ਸ਼ੁਰੂਆਤ ਕਰਾਤੀ ਆ।
34,80,000।
ਤੇ ਇਸ ਕਰਕੇ ਹੋਰ ਵੀ ਜਿਹੜੇ ਸਾਡੇ ਪਿੰਡ ਆ, ਅਸੀਂ ਬਹੁਤ ਜਲਦੀ ਆ ਜਿਹੜੇ ਸਾਰੇ ਪਿੰਡ ਸ਼ੁਰੂ ਕਰਾਉਣਾ ਚਾਹੁੰਦੇ ਆ ਤੇ ਉਹ ਜਲਦੀ ਹੋ ਜਾਣਗੇ। ਕੁਛ ਪਿੰਡ ਹੋ ਗਏ ਆ, ਕੁਛ ਮੈਂ ਜਲਦੀ ਹੁਣ ਫਿਰ ਹੋਰ ਪਿੰਡਾਂ 'ਚ ਵੀ ਜਾ ਰਿਹਾ ਵਾਂ ਤੇ ਕੰਮ ਸਟਾਰਟ ਜਲਦੀ ਕਰਾ ਕੇ ਅਸੀਂ ਇਹ ਜਿਹੜੇ ਜਿੰਨੇ ਵੀ ਗਰਾਊਂਡ ਆ ਜਿਹੜੇ ਤਿਆਰ ਹੋਣੇ ਆ, ਮੇਰੇ ਖਿਆਲ ਉਹਦਾ 6 ਮਹੀਨੇ ਦੀ ਅਸੀਂ ਬੁਨਿਆਦ ਰੱਖੀ ਹੈ ਠੇਕੇਦਾਰ ਨੇ, 6 ਮਹੀਨੇ ਦੇ ਵਿੱਚ ਵਿੱਚ ਸਾਰੇ ਕੰਮ ਅਸੀਂ ਕੰਪਲੀਟ ਲੈਣੇ ਆ ਉਹਨਾਂ ਤੋਂ। ਤੇ ਬਾਕੀ ਹੋਰ ਜਿਹੜਾ ਪੰਜਾਬ ਸਰਕਾਰ ਵੱਲੋਂ ਮੇਰੇ ਖਿਆਲ ਆ ਵੀ ਕੰਮ ਆ ਉਹਦੇ ਵਿੱਚ ਸੜਕਾਂ ਦੀ ਕੋਈ ਗੱਲ ਆ, 35 ਸੜਕਾਂ ਨੇ ਜਿਹੜੀਆਂ ਆਪਣੇ ਹਲਕੇ ਨੂੰ ਬਣੀਆਂ ਜਿਨ੍ਹਾਂ ਤੇ ਪ੍ਰੀਮਿਕਸ ਪੈ ਰਹੀ ਆ। ਤੇ ਹੋਰ ਵੀ ਮੈਨੂੰ ਵਾਦਾ ਐਸਾ ਵਾ ਕਿ ਅਸੀਂ ਸਾਰੇ ਹਲਕੇ ਦੇ ਵਿੱਚ, ਮੇਰੇ ਹਲਕੇ 'ਚ, ਮੈਂ ਤਾਂ ਸਾਰੇ ਪੰਜਾਬ 'ਚ ਵੀ ਕਹੂੰਗਾ ਤੇ ਮੈਂ ਆਪਦੇ ਹਲਕੇ ਦੀ ਕਹੂੰਗਾ ਕਿ ਇੱਕ ਵੀ ਸੜਕ ਅਸੀਂ ਸਾਰੇ ਆਪਦੇ ਹਲਕੇ ਦੇ ਵਿੱਚ ਪ੍ਰੀਮਿਕਸ ਕਰਨੀ ਰਹਿਣ ਨਹੀਂ ਦਿਆਂਗੇ, ਸਾਰੀਆਂ ਸੜਕਾਂ ਅਸੀਂ ਕੰਪਲੀਟ ਕਰ ਦੇਣੀਆਂ ਨੇ। ਬਾਕੀ ਜੋ ਸਾਡੇ ਭਗਵੰਤ ਮਾਨ ਜੀ ਆ, ਉਹਨਾਂ ਦੀ ਪਲੈਨਿੰਗ ਆ, ਜਿਵੇਂ ਸਾਡੇ ਇੰਚਾਰਜ ਆ ਮਨੀਸ਼ ਸਿਸੋਦੀਆ ਜੀ ਆ, ਕੇਜਰੀਵਾਲ ਸਾਹਿਬ ਆ, ਉਹਨਾਂ ਨੇ ਇਹ ਤਹੱਈਆ ਕਰਿਆ ਕਿ ਪੰਜਾਬ ਦੇ ਵਿੱਚ ਅਸੀਂ ਆ ਜਿਹੜਾ ਸੜਕਾਂ ਦਾ ਜਾਂ ਜਿਹੜੇ ਗਰਾਊਂਡਾਂ ਦਾ ਜਾਂ ਹੋਰ ਵਿਕਾਸ ਆ ਵੱਡੇ ਪੱਧਰ 'ਤੇ ਕਰਾ ਰਹੇ ਆ। ਜਿਹੜੀ ਗੱਲ ਕਹਿੰਦੇ ਆ ਉਹਨਾਂ ਨੇ ਕਰਕੇ ਦਿਖਾਉਣੀ ਆ। ਤੇ ਮੇਰੇ ਖਿਆਲ ਆ ਮੰਗਾਂ ਵੀ ਜਿਹੜੀਆਂ ਜਿਹੜੀਆਂ ਵੀ ਅਸੀਂ ਕੋਈ ਕਰੀਆਂ ਸੀਗੀਆਂ ਇੰਨੀਆਂ, ਉਹ ਮੇਰੇ ਖਿਆਲ ਉਦੋਂ ਵੀ ਵੱਧ ਜਿਹੜੀਆਂ ਅਸੀਂ ਕੀਤੀਆਂ ਉਹ ਵੀ ਅਸੀਂ ਪਾਸ ਕਰਤੀਆਂ। ਕੋਈ ਇੱਕ ਦੋ ਜੇ ਰਹਿੰਦੀ ਵੀ ਆ ਤਾਂ ਮੇਰੇ ਖਿਆਲ ਇਹ ਵੋਟਾਂ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਵੀ ਲਾਗੂ ਕਰ ਦੇਣੀ ਆ। ਬਾਕੀ ਤੁਸੀਂ ਦੇਖਿਆ ਹੋਊਗਾ 10 ਲੱਖ ਰੁਪਈਆ ਜਿਹੜਾ ਇਲਾਜ ਆ ਉਹ ਵੀ ਫ੍ਰੀ ਹੋ ਜਾਣਾ ਵਾ, ਤੇ ਉਹਦੇ ਨਾਲ ਬਹੁਤ ਵੱਡਾ ਹਰੇਕ ਬੰਦੇ ਨੂੰ ਫਾਇਦਾ ਉਹ। ਅਸੀਂ ਇਹ ਨਹੀਂ ਕਿ ਕਿਸੇ ਇੱਕ ਬਰਾਦਰੀ ਲਈ ਆ, ਹਰੇਕ ਲਈ ਆ। 10 ਲੱਖ ਦਾ ਬੀਮਾ ਹੋ ਜਾਣਾ ਜਿਹਦਾ ਸਾਨੂੰ ਇਲਾਜ ਫ੍ਰੀ ਹੋ ਜਾਣਾ। ਤੇ ਇਸ ਕਰਕੇ ਬਹੁਤ ਵੱਡਾ ਪੰਜਾਬ ਨੂੰ, ਲੋਕਾਂ ਨੂੰ, ਗਰੀਬਾਂ ਨੂੰ ਬਹੁਤ ਵੱਡਾ ਇਹਦੇ ਨਾਲ ਫਾਇਦਾ ਹੋਊਗਾ। ਧੰਨਵਾਦ।
ਹਾਂਜੀ, ਕੀ ਨਾਂ ਤੁਹਾਡਾ?
ਜਗਤਾਰ ਸਿੰਘ ਜੀ, ਤਲਵੰਡੀ ਰਾਏ ਤੋਂ ਜੀ।
ਜਗਤਾਰ ਜੀ, ਜੋ ਇੱਕ ਅੱਜ ਬਹੁਤ ਵੱਡਾ ਉਪਰਾਲਾ ਹੋਇਆ ਗਾ, ਕੀ ਕਹਿਣਾ ਤੁਹਾਡਾ ਇਸ ਉੱਦਮ ਤੇ ਜੋ ਐਮਐਲਏ ਸਾਹਿਬ ਵੱਲੋਂ ਹਲਕਾ ਰਾਏਕੋਟ 'ਚ ਕੀਤਾ ਜਾ ਰਿਹਾ?
ਨਹੀਂ, ਜਿਹੜਾ ਜੀ ਅੱਜ ਸਾਡੇ ਗਰਾਊਂਡ ਦੀ ਡਿਮਾਂਡ ਐਮਐਲਏ ਸਾਹਿਬ ਨੇ ਪੂਰੀ ਕੀਤੀ ਹੈ, ਪੰਜਾਬ ਸਰਕਾਰ ਨੇ ਤੋਂ ਲਿਆ ਕੇ ਦਿੱਤੀ ਹੈ ਸਾਨੂੰ। ਅਸੀਂ ਭਗਵੰਤ ਮਾਨ ਜੀ ਦਾ ਵੀ ਜਿੱਥੇ ਧੰਨਵਾਦ ਕਰਦੇ, ਉੱਥੇ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੀ ਨਾ ਤੁਸੀਂ ਇਹ ਮੰਨੋ ਪਿਛਲੇ 30-35 ਸਾਲ ਤੋਂ ਸਭ ਤੋਂ ਪਹਿਲੇ ਸੀਨੀਅਰਾਂ ਦੇ ਵੀ ਇਹੀ ਡਿਮਾਂਡ ਰਹੀ ਸੀ। ਜਿਹੜੀ ਜਗ੍ਹਾ ਤੇ ਅੱਜ ਖੜ੍ਹੇ ਹਾਂ ਛੱਪੜ ਹੁੰਦਾ ਸੀ। ਸਮੇਂ-ਸਮੇਂ ਤੇ ਪਿੰਡ ਵਾਲਿਆਂ ਨੇ ਇਹਦੇ 'ਚ ਭਰਤ ਪਾਉਂਦੇ ਰਹੇ, ਪਰ ਸਰਕਾਰ ਵੱਲੋਂ ਜੇ ਕਹਿ ਦਈਏ ਸਾਨੂੰ ਇੱਕ ਨਵੇਂ ਪੈਸੇ ਦੀ ਇੱਥੋਂ ਮਦਦ ਨਹੀਂ ਮਿਲੀ। ਹਾਂ, ਹਰਿੰਦਰ ਸਿੰਘ ਖਾਲਸਾ ਜੀ ਨੇ ਜਿਹੜੇ ਪੌੜੀਆਂ ਬਣਾਈਆਂ ਉਹਨਾਂ ਦੀ ਗ੍ਰਾਂਟ ਤੋਂ ਆਈਆਂ ਸੀ। ਉਸ ਤੋਂ ਬਿਨਾਂ ਨਾ ਇਹ ਗਰਾਊਂਡ ਬਿਲਕੁਲ ਹੀ ਬਰਾਨਾ ਹੀ ਸਾਬਤ ਲੱਗਦਾ ਸੀ, ਜਿਵੇਂ ਤੁਸੀਂ ਦੇਖ ਰਹੇ ਹੋ। ਅਸੀਂ ਆਪਦੇ ਤੌਰ 'ਤੇ ਜਿੰਨਾ ਕੁ ਕਰ ਸਕਦੇ ਸੀ ਨਗਰ ਨੇ ਸਹਿਯੋਗ ਨਾਲ ਕੀਤਾ, ਪਰ ਸਾਡੀ ਡਿਮਾਂਡ ਸੀ ਵੀ ਇੱਥੇ ਸਟੇਡੀਅਮ ਬਣਾਇਆ ਜਾਵੇ, ਵੀ ਤਾਂ ਕਿ ਨਾ ਇੱਥੇ ਇੱਕ ਨਰਸਰੀ ਤਿਆਰ ਕੀਤੀ ਜਾਵੇ ਪਨੀਰੀ ਜਵਾਕਾਂ ਦੀ ਜਿਹੜੇ ਖੇਡਣ, ਕਿਉਂਕਿ ਜਿਵੇਂ ਸਰਕਾਰ ਨੇ ਨਸ਼ੇ ਦੇ ਖਿਲਾਫ ਐਡੀ ਵੱਡੀ ਮੁਹਿੰਮ ਵਿੱਢੀ ਆ, ਜੇ ਕਿਤੇ ਗਰਾਊਂਡਾਂ ਹੀ ਤਿਆਰ ਕੀਤੀਆਂ ਹੁੰਦੀਆਂ ਤਾਂ ਨਸ਼ੇ ਲਈ ਲੋਕਾਂ ਨੇ ਜਾਣਾ ਹੀ ਨਹੀਂ ਸੀ। ਪਰ ਇਹ ਸਰਕਾਰ ਨੇ ਸਾਡੀ ਇਹ ਡਿਮਾਂਡ ਪੂਰੀ ਕੀਤੀ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਿਉਂਕਿ ਜਿਵੇਂ ਹੁਣ ਅਸੀਂ ਐਮਐਲਏ ਸਾਹਿਬ ਨੂੰ ਦੱਸ ਚੁੱਕੇ ਹਾਂ ਵੀ ਸਾਡਾ ਇਸ ਸਟੇਡੀਅਮ ਬਣਾਉਣ ਤੋਂ ਬਾਅਦ 'ਚ ਤੁਸੀਂ ਇੱਥੇ ਸਾਡੇ ਲਈ ਨਾ ਸਪੋਰਟਸ ਅਕੈਡਮੀ ਵੀ ਲਿਆ ਕੇ ਦੇਣੀ ਹੈ, ਤੇ ਇਹਨਾਂ ਨੇ ਵਾਅਦਾ ਕੀਤਾ ਵੀ ਲਿਆ ਕੇ ਦੇਵਾਂਗੇ। ਸਾਡਾ ਅਗਲਾ ਸਟੈਪ ਹੋਊਗਾ। ਇਹਨਾਂ ਨੇ ਇਸ ਗਰਾਊਂਡ ਤਿਆਰ ਕਰਕੇ ਦਿੱਤਾ, ਇਹਦੇ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿਵੇਂ ਬਾਕੀ ਸਕੀਮਾਂ ਦਾ ਵੀ ਅਸੀਂ ਲਾਹਾ ਲੈ ਰਹੇ ਹਾਂ, ਹੈਲਥ ਵਾਲੀ ਦਾ ਵੀ ਲੈ ਰਹੇ ਹਾਂ, ਪਾਣੀ ਵਾਲੇ ਦਾ ਵੀ ਲਿਆ, ਬਿਜਲੀ ਵਾਲੀ ਕੋਈ ਪ੍ਰੋਬਲਮ ਨਹੀਂ ਹੈ। ਉਹ ਸਾਰਿਆਂ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਅਸੀਂ ਬੇਨਤੀ ਕਰਦੇ ਹਾਂ ਉਹ ਵੀ ਇਹ ਪੂਰੀਆਂ ਕਰਨਗੇ, ਸਾਨੂੰ ਵਿਸ਼ਵਾਸ ਆ। ਪਰ ਆਹ ਗਰਾਊਂਡ ਲਈ ਸਾਨੂੰ ਇੰਨਾ ਵਧੀਆ ਇਹਨਾਂ ਨੇ ਗਰਾਊਂਡ ਲਈ ਉਪਰਾਲਾ ਕੀਤਾ, ਬਹੁਤ ਤਹਿ ਦਿਲ ਤੋਂ ਧੰਨਵਾਦ। ਸਾਡੀ ਇਹ ਬੜੀ ਪੁਰਾਣੀ ਮੰਗ ਸੀਗੀ ਇਹਨਾਂ ਲਈ, ਇਸ ਲਈ ਅਸੀਂ ਸਰਕਾਰ ਦਾ ਵੀ ਤੇ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਕੀ ਨਾਂ ਤੁਹਾਡਾ?
ਸਰਪੰਚ ਹਰਨੇਕ ਸਿੰਘ ਜੀ ਬਰਮੀ।
ਸਰਪੰਚ ਸਾਹਿਬ, ਅੱਜ ਇੱਕ ਉਦਘਾਟਨ ਕੀਤਾ ਗਿਆ, ਕੀ ਕਹਿਣਾ ਤੁਹਾਡਾ?
ਅਸੀਂ ਧੰਨਵਾਦ ਕਰਦੇ ਹਾਂ ਜੀ ਮਾਨ ਸਾਹਿਬ ਦਾ ਤੇ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ 21,34,000 ਰੁਪਏ ਦੀ ਗ੍ਰਾਂਟ ਦੇ ਕੇ ਸਾਨੂੰ ਸਾਡੇ ਗਰਾਊਂਡ ਵਾਸਤੇ ਵਧੀਆ ਇੱਕ ਉਪਰਾਲਾ ਕੀਤਾ ਵਾ, ਜਿਹਦੇ ਨਾਲ ਬੱਚਿਆਂ ਨੂੰ ਉਤਸ਼ਾਹ ਮਿਲੂਗਾ, ਮਤਲਬ ਜ਼ਿਆਦਾ ਖੇਡਣਗੇ ਇਹ ਤੇ ਹੋਰ ਕੋਈ ਵਧੀਆ ਪਲੇਅਰ ਬਣਨਗੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਤੇ ਹੋਰ ਵੀ ਆਸ ਕਰਦੇ ਹਾਂ ਵੀ ਜੋ ਵੀ ਰਹਿੰਦੇ ਕਾਰਜ ਆ ਸਾਰੇ ਵਧੀਆ ਤਰੀਕੇ ਨਾਲ ਹੀ ਕਰਾਉਣਗੇ ਸਾਡੇ।
ਜਿਹੜੇ ਹੋਰ ਸਰਕਾਰ ਵੱਲੋਂ ਕੰਮ ਕਰਾਏ ਗਏ ਨੇ ਜਾਂ ਐਮਐਲਏ ਸਾਹਿਬ ਵੱਲੋਂ ਹਲਕੇ ਦੇ, ਉਹਨਾਂ ਬਾਰੇ?
ਹਾਂਜੀ ਹਾਂ, ਬਹੁਤ ਵਧੀਆ ਕੰਮ ਚੱਲ ਰਹੇ ਨੇ। ਜੋ ਵੀ ਅਸੀਂ ਡਿਮਾਂਡ ਰੱਖਦੇ ਹਾਂ, ਸਾਡੀਆਂ ਡਿਮਾਂਡਾਂ ਪੂਰੀਆਂ ਹੁੰਦੀਆਂ ਨੇ ਤੇ ਲੋਕਾਂ ਦਾ ਬਹੁਤ ਉਤਸ਼ਾਹ ਵਾ ਵੀ ਜੋ ਵੀ ਕੰਮ ਹੋ ਰਿਹਾ ਵਧੀਆ ਹੋ ਰਹੇ ਨੇ।